ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਪਿੱਛੇ ਤੁਸੀਂ ਰਾਸ਼ਨ ਗੱਡੀ ਦੇ ਵਿੱਚ ਲੱਦਿਆ ਦੇਖ ਰਹੇ ਹੋ, ਇਹ ਅੱਜ ਦਾ ਜਿਹੜਾ ਅਸੀਂ ਚਾਰ ਜਾਂ ਤਿੰਨ ਬੰਦੇ ਇੱਥੋਂ ਜਾ ਕੇ ਜਿੱਥੇ ਆਪਾਂ ਮੰਨ ਕੇ ਉਹ ਰਾਸ਼ਨ ਦਾਨ ਕਰਨਾ ਹੈ, ਉਹ ਦੇਖ ਕੇ ਆ ਕੇ ਫਿਰ ਕੱਲ ਤੋਂ ਆਪਾਂ ਲਗਾਤਾਰ ਟਰਾਲੀਆਂ ਦੇ ਵਿੱਚ ਇਹਨੂੰ ਲੋਡ ਕਰਕੇ, ਪਹਿਲਾਂ ਅੱਜ ਆਪਾਂ ਨੂੰ ਪਤਾ ਲੱਗ ਜੂਗਾ ਵੀ ਉੱਥੇ ਰਾਸ਼ਨ ਦੀ ਕਿੱਥੇ ਕਿਹੜੇ ਪਿੰਡ ਜ਼ਰੂਰਤ ਆ। ਕੱਲ ਤੋਂ ਇਹ ਟਰਾਲੀਆਂ ਦੇ ਵਿੱਚ ਲੋਡ ਕਰਕੇ ਫਿਰ ਉਧਰ ਨੂੰ ਜਾਇਆ ਜਾਊਗਾ। ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰੇ ਪਿੰਡ ਦਾ, ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਿਆ। ਅਸੀਂ ਅੱਜ ਖਾਲੀ ਵਜ੍ਹਾ ਵਜੋਂ ਵੀ ਅਸੀਂ ਖਾਲੀ ਨਾ ਜਾਈਏ, ਜੇ ਸਾਨੂੰ ਅਗਲਾ ਉੱਥੇ ਪੁੱਛੇ ਵੀ ਤੁਸੀਂ ਕੀ ਕਰਨਾ ਹੈ, ਅਸੀਂ ਉਹਨੂੰ ਦੱਸ ਸਕੀਏ ਵੀ ਅਸੀਂ ਰਾਸ਼ਨ ਆਉਣ ਵਾਲੇ ਟਾਈਮ 'ਚ ਰਾਸ਼ਨ ਲੈ ਕੇ ਆਉਣਾ। ਬਹੁਤ ਧੰਨਵਾਦ ਸਾਰਿਆਂ ਦਾ ਜੀ।
ਵਾਹਿਗੁਰੂ ਜੀ, ਜਿਹੜਾ ਆਪਾਂ ਰਾਸ਼ਨ ਲੈ ਕੇ ਚੱਲੇ ਆ, ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਪਿੰਡ ਧੂੜਕੋਟ ਦੀ ਸੰਗਤ ਇੱਕ ਵਾਰ ਚਾਲੇ ਪਾ ਰਹੀ ਆ ਵੀ ਇੱਕ ਤਾਂ ਆਪਾਂ ਕੁਛ ਕੁ ਰਾਸ਼ਨ ਲੈ ਕੇ ਦੇਖ ਲੈ ਜਾ ਰਹੇ ਆ, ਆਪਾਂ ਨੂੰ ਦੱਸਿਆ ਹੀ, ਆਪਾਂ ਦੇਖਿਆ ਤੁਸੀਂ ਵੀਡੀਓ ਦੇ ਵਿੱਚ ਵੀ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਆਪਾਂ ਚੱਲੇ ਆ। ਪ੍ਰਮਾਤਮਾ ਜਿਹੜੀ ਸੇਵਾ ਲੋਕਾਂ ਦੀ ਸਾਥੋਂ ਚੰਗੇ ਥਾਂ ਲਵਾਵੇ ਤੇ ਲੋੜਵੰਦ ਲੋਕਾਂ ਤੱਕ ਪਹੁੰਚ ਸਕੇ। ਤੇ ਹੁਣ ਇਸ ਵਾਰ ਅਸੀਂ ਫਿਰੋਜ਼ਪੁਰ ਏਰੀਏ ਦੇ ਵਿੱਚ ਬਾਰਡਰ ਦੇ ਲਾਗੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਉੱਥੇ ਦੇਖ ਕੇ ਜਿੱਥੇ ਜ਼ਰੂਰਤ ਹੈ ਚੈੱਕ ਕਰਾਂਗੇ ਵੀ ਕਿਹੜੇ ਘਰਾਂ ਤੱਕ ਆਪਾਂ ਘਰ ਦੇ ਵਿੱਚ ਰਾਸ਼ਨ ਪਹੁੰਚਾ ਕੇ ਆਉਣਾ। ਪ੍ਰਮਾਤਮਾ ਨਾਲ ਅੰਗ ਸੰਗ ਸਹਾਈ ਰਵੇ, ਇਸੇ ਕਰਕੇ ਅਰਦਾਸ ਬੇਨਤੀ ਕਰਕੇ ਚੱਲੇ ਆ ਪਿੰਡ ਧੂੜਕੋਟ ਰਣਸੀਂਹ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।